ਉਹ ਤੁਹਾਡਾ ਪੇਸ਼ ਹੋਇਆਂ ਦਾ ਫਾਇਦਾ ਕੀ ਜੇ ਤੁਸੀਂ ਅਕਾਲ ਤਖਤ ਦਾ ਹੁਕਮ ਮੰਨਣਾ ਹੀ ਨਹੀਂ? ਉਹ ਕਹਿੰਦੇ ਨਹੀਂ ਹੁੰਦੇ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਇਹਨਾਂ ਨੇ ਨਾ ਜਥੇਦਾਰਾਂ ਦੀ ਗੱਲ ਮੰਨਣੀ ਹੈ ਤੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ। ਇਹ ਵੀ ਇਸ਼ਾਰਾ ਕਰ ਦਿੱਤਾ ਕਿ ਜੇ ਅਸੀਂ ਸਿੰਘ ਸਾਹਿਬ ਰਹਿਣਾ ਹੈ ਤਾਂ ਇਹ ਸਕ੍ਰਿਪਟ ਮੁਤਾਬਕ ਡਰਾਮਾ ਕਰਨਾ ਪਵੇਗਾ, ਨਹੀਂ ਫਿਰ ਸਾਡਾ ਇਹ ਦਾਗੀ ਧੜੇ ਵਾਲੇ ਉਹ ਹਾਲ ਕਰਨਗੇ ਜੋ ਇਹਨਾਂ ਨੂੰ ਵਿਰਸੇ ਵਿੱਚ ਮਿਲਿਆ, ਵਿਰਾਸਤ 'ਚ ਮਿਲਿਆ। ਉਦੋਂ ਇਹਨਾਂ ਵਿੱਚ ਅਕਾਲੀ ਫੂਲਾ ਸਿੰਘ ਦੀ ਥਾਂ ਤੇ ਗਿਆਨੀ ਗੁਰਬਚਨ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ ਤੇ ਇਹਨਾਂ ਨੇ ਜੋ ਕਰਨਾ ਸੀ, ਜੋ ਸਕ੍ਰਿਪਟ 'ਚ ਲਿਖਿਆ ਸੀ, ਉਹ ਕਰਕੇ ਦਿਖਾਤਾ। ਇਹਨਾਂ ਨੇ ਆਪਣੇ ਰੁਤਬਿਆਂ ਦਾ ਖਿਆਲ ਵੀ ਨਹੀਂ ਕੀਤਾ, ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਖਿਆਲ ਵੀ ਨਹੀਂ ਕੀਤਾ। ਇਹਨਾਂ ਨੂੰ ਪਤਾ ਹੈ ਕਿ ਸੰਗਤਾਂ ਨੇ ਇਹਨਾਂ ਦੇ ਫੈਸਲੇ ਨੂੰ ਪ੍ਰਵਾਨ ਨਹੀਂ ਕੀਤਾ। ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e quam channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਜੀਓ ਆਇਆਂ ਕਹਿੰਦਾ ਹੈ ਜੀ। ਦੋਸਤੋ, ਸਾਡੇ ਸਿੰਘ ਸਾਹਿਬਾਨ ਅਕਾਲੀ ਫੂਲਾ ਸਿੰਘ ਬਣਦੇ ਬਣਦੇ ਗਿਆਨੀ ਗੁਰਬਚਨ ਸਿੰਘ ਕਿਉਂ ਬਣ ਗਏ? ਇਹਨਾਂ ਨੇ ਫੈਸਲਾ ਗੋਲਮੋਲ ਕਿਉਂ ਕੀਤਾ? ਤਖਤਾਂ ਦੇ ਜਥੇਦਾਰ ਹੁੰਦਿਆਂ ਹੋਇਆਂ ਵੀ ਇਹਨਾਂ ਨੇ ਉਹ ਡਰਾਮਾ ਕੀਤਾ ਜਿਸ ਦੀ ਸਕ੍ਰਿਪਟ ਕਿਸੇ ਨੇ ਲਿਖੀ, ਨਿਰਦੇਸ਼ਕ ਕੋਈ ਹੋਰ ਸੀ ਤੇ ਪ੍ਰੋਡਿਊਸਰ ਕੋਈ ਹੋਰ, ਜਿਸ ਦੀ ਪੇਸ਼ਕਾਰੀ ਦੋ December ਨੂੰ ਹੋਈ ਸੀ ਤੇ ਪਾਤਰ ਬਣੇ ਸੀ ਸਾਡੇ ਸਿੰਘ ਸਾਹਿਬ। ਸਿੰਘ ਸਾਹਿਬ ਨੇ ਇਹ ਡਰਾਮਾ ਇਸ ਲਈ ਕੀਤਾ ਸੀ ਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜੇ ਅਸੀਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕੀਤਾ ਤਾਂ ਦਾਗੀ ਧੜੇ ਨੇ ਬਗਾਵਤ ਕਰ ਦੇਣੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਇਨਕਾਰ ਕਰਕੇ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾ ਦੇਣੀ ਹੈ। ਦੋਸਤੋ, ਸਿੰਘ ਸਾਹਿਬ ਨੂੰ ਇਹ ਵੀ ਪਤਾ ਹੈ ਕਿ ਦਾਗੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਪਹਿਲਾਂ ਮੰਨਿਆ ਸੀ ਤੇ ਨਾ ਉਹਨਾਂ ਨੇ ਹੁਣ ਮੰਨਣਾ ਹੈ, ਕਿਉਂਕਿ ਪਹਿਲਾ ਹੁਕਮ ਕੀਤਾ ਸੀ ਬਲਵਿੰਦਰ ਸਿੰਘ ਭੂੰਦੜ, ਜੋ ਕਿ ਕਾਰਜਕਾਰੀ ਪ੍ਰਧਾਨ ਸੀ, ਵੀ ਵਿਰਸਾ ਸਿੰਘ ਵਲਟੋਹੇ ਨੂੰ ਦਸ ਸਾਲਾਂ ਲਈ ਪਾਰਟੀ ਚੋਂ ਕੱਢਿਆ ਜਾਵੇ ਤੇ ਸਾਰੇ ਅਹੁਦਿਆਂ ਤੋਂ ਫਾਰਗ ਕੀਤਾ ਜਾਵੇ। ਬਲਵਿੰਦਰ ਸਿੰਘ ਭੂੰਦੜ ਨੇ ਸਿੰਘ ਸਾਹਿਬ ਦਾ ਆਦੇਸ਼ ਨਹੀਂ ਮੰਨਿਆ ਤੇ ਹੁਕਮਨਾਮੇ ਦੀ ਤੋਹੀਨ ਕੀਤੀ। ਹੁਣ ਕੀ ਹੋਇਆ? ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਰਾ ਸਮਾਜ ਦੇਖ ਰਿਹਾ ਸੀ। ਸਿੰਘ ਸਾਹਿਬ ਨੇ ਇਹ ਹੁਕਮ ਜਾਰੀ ਕੀਤਾ ਸੀ ਕਿ ਜਿਨ੍ਹਾਂ ਨੇ ਦੋਸ਼ੀਆਂ ਨੇ, ਦਾਗੀਆਂ ਨੇ ਵੀ ਅਸਤੀਫੇ ਦਿੱਤੇ ਨੇ, ਉਹਨਾਂ ਦੇ ਅਸਤੀਫੇ ਤਿੰਨ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੇ ਜਾਣ। ਨਹੀਂ ਭੇਜੇ, ਕਿਉਂਕਿ ਇਹ ਜਥੇਦਾਰਾਂ ਨੂੰ ਆਪਣੇ ਤਨਖਾਹਦਾਰ ਮੁਲਾਜ਼ਮ ਸਮਝਦੇ ਨੇ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟੁੱਕ ਤੇ ਡੇਲਾ। ਇਹ ਨਿਮਾਣੇ ਸਿੱਖ ਹੋਣ ਦਾ ਢੋਂਗ ਇਸ ਲਈ ਕਰਦੇ ਨੇ ਕਿ ਅਸੀਂ ਜਦੋਂ ਮਰਜ਼ੀ ਫੈਸਲੇ ਕਰਾ ਲਈਏ ਤੇ ਸੰਗਤਾਂ ਦਾ ਘੱਟੋ ਘੱਟ ਇਹ ਜਾਵੇ ਕਿ ਅਸੀਂ ਨਿਮਾਣੇ ਸਿੱਖ ਵਾਂਗ ਪੇਸ਼ ਹੋਏ ਹਾਂ। ਉਹ ਤੁਹਾਡਾ ਪੇਸ਼ ਹੋਇਆਂ ਦਾ ਫਾਇਦਾ ਕੀ ਜੇ ਤੁਸੀਂ ਅਕਾਲ ਤਖਤ ਦਾ ਹੁਕਮ ਮੰਨਣਾ ਹੀ ਨਹੀਂ? ਉਹ ਕਹਿੰਦੇ ਨਹੀਂ ਹੁੰਦੇ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਇਹਨਾਂ ਨੇ ਨਾ ਜਥੇਦਾਰਾਂ ਦੀ ਗੱਲ ਮੰਨਣੀ ਹੈ ਤੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ। ਹੋ ਸਕਦਾ ਹੈ ਕੋਈ ਸਿੰਘ ਸਾਹਿਬ ਨਾਲ, ਕਿਉਂਕਿ ਫਤਿਹਗੜ੍ਹ ਸਾਹਿਬ, ਦਮਦਮਾ ਸਾਹਿਬ, ਅੰਮ੍ਰਿਤਸਰ ਸਾਹਿਬ ਇਹਨਾਂ ਦੇ ਲੇਖਕ ਤੇ ਨਿਰਦੇਸ਼ਕ ਤੇ ਪ੍ਰੋਡਿਊਸਰ ਸਿੰਘਾਂ ਸਿੰਘ ਸਾਹਿਬ ਨੂੰ ਮਿਲਦੇ ਰਹੇ ਨੇ। ਦੋਸਤੋ, ਇਹ ਸਕ੍ਰਿਪਟ ਲਿਖੀ ਸੀ, ਸਕ੍ਰਿਪਟ ਲਿਖਣ ਦੇ ਮਾਹਰ ਡਾਕਟਰ ਦਲਜੀਤ ਸਿੰਘ ਚੀਮਾ ਨੇ, ਕਿਉਂਕਿ ਉਹ ਬੜਾ ਐਕਸਪਰਟ ਹੈ। ਉਹਨੇ ਪਹਿਲਾਂ ਵੀ ਕਈ ਲਿਖਤਾਂ ਲਿਖੀਆਂ ਨੇ, ਜਿਵੇਂ ਕਿ ਸਰਸੇ ਵਾਲੇ ਸਾਧ ਦਾ ਜਾਅਲੀ ਮਾਫੀਨਾਮਾ ਉਹਨੇ ਆਪ ਤਿਆਰ ਕੀਤਾ ਸੀ, ਦਸਤਖਤ ਸਕੈਨ ਕਰਕੇ ਛਪੇ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਿੰਘ ਸਾਹਿਬ ਦੇ ਬਾਰ-ਬਾਰ ਕਹਿਣ ਤੇ ਵੀ ਉਹ ਸੱਚ ਨਹੀਂ ਬੋਲਿਆ, ਗੁਰੂ ਮਹਾਰਾਜ ਦੇ ਸਾਹਮਣੇ ਵੀ ਉਹ ਝੂਠ ਬੋਲਿਆ, ਪੱਕੇ ਚੋਰ ਵਾਂਗੂ ਮੰਨਦਾ ਹੀ ਨਹੀਂ। ਤੇ ਹੁਣ ਵੀ ਇਹ ਸਕ੍ਰਿਪਟ ਦਲਜੀਤ ਸਿੰਘ ਚੀਮੇ ਨੇ ਲਿਖੀ, ਇਹਦੀ ਨਿਰਦੇਸ਼ਨਾ ਕੀਤੀ ਬਲਵਿੰਦਰ ਸਿੰਘ ਭੂੰਦੜ ਨੇ ਤੇ ਪ੍ਰੋਡਿਊਸਰ ਬਣੇ ਹਰਜਿੰਦਰ ਸਿੰਘ ਧਾਮੀ, ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ ਤੇ ਪ੍ਰੋਡਿਊਸਰ ਦੇ ਤਾਂ ਪੈਸੇ ਖਰਚ ਹੁੰਦੇ ਹੀ ਨੇ ਨਾ, ਕਿਉਂਕਿ ਉਹ ਇਕਾਨਵੇਂ ਇਕਾਨਵੇਂ ਹਜ਼ਾਰ ਤਾਂ ਇਸ਼ਤਿਹਾਰਾਂ ਤੇ ਦੇ ਦਿੰਦੇ ਨੇ। ਇਸ ਕਰਕੇ ਇਹ ਜਿਹੜਾ ਸੀ ਡਰਾਮੇ ਦੀ ਸਕ੍ਰਿਪਟ ਬਲਵਿੰਦਰ ਸਿੰਘ ਭੂੰਦੜ ਤੇ ਹਰਜਿੰਦਰ ਸਿੰਘ ਧਾਮੀ ਨੇ ਫਤਿਹਗੜ੍ਹ ਸਾਹਿਬ ਦੇ ਗੈਸਟ ਹਾਊਸ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਣਾਈ। ਗਿਆਨੀ ਹਰਪ੍ਰੀਤ ਸਿੰਘ ਨੇ ਫਿਰ ਇਹ ਸਕ੍ਰਿਪਟ ਗਿਆਨੀ ਰਘਵੀਰ ਸਿੰਘ ਨਾਲ ਸੁਣਾਈ, ਨਾਲ ਇਹ ਵੀ ਇਸ਼ਾਰਾ ਕਰ ਦਿੱਤਾ ਕਿ ਜੇ ਅਸੀਂ ਸਿੰਘ ਸਾਹਿਬ ਰਹਿਣਾ ਹੈ ਤਾਂ ਇਹ ਸਕ੍ਰਿਪਟ ਮੁਤਾਬਕ ਡਰਾਮਾ ਕਰਨਾ ਪਵੇਗਾ, ਨਹੀਂ ਫਿਰ ਸਾਡਾ ਇਹ ਦਾਗੀ ਧੜੇ ਵਾਲੇ ਉਹ ਹਾਲ ਕਰਨਗੇ ਜੋ ਇਹਨਾਂ ਨੂੰ ਵਿਰਸੇ ਵਿੱਚ ਮਿਲਿਆ, ਵਿਰਾਸਤ 'ਚ ਮਿਲਿਆ। ਕਿਉਂਕਿ ਵੱਡੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹਨਾਂ ਨੂੰ ਤਲਬ ਕੀਤਾ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ, ਉਦੋਂ ਮਨਜੀਤ ਸਿੰਘ ਤੇ ਜਾ ਕੇ ਕਿੱਦਾਂ ਹਮਲਾ ਕੀਤਾ ਸੀ ਸਾਰੇ ਜਾਣਦੇ ਨੇ।
ਫਿਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਹੀ ਕਿਹਾ ਸੀ ਕਿ ਖਾਲਸੇ ਦੀ ਜਨਮ ਸ਼ਤਾਬਦੀ ਤੱਕ ਇਕੱਠੇ ਰਹਿ ਜਾਓ। ਨਹੀਂ ਮੰਨੇ ਤੇ ਬਾਦਲ ਨੇ, ਵੱਡੇ ਬਾਦਲ ਨੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਵੀ ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਪਰੇ ਮਾਰਿਆ ਸੀ। ਇਹ ਧਮਕੀ ਦਿੱਤੀ ਗਈ ਸੀ, ਇਹ ਡੀਲ ਹੋਈ ਸੀ ਵੀ ਤੁਹਾਡੇ ਨਾਲ ਵੀ ਉਹ ਹਸ਼ਰ ਹੋ ਸਕਦਾ ਹੈ, ਜੇ ਸਿੰਘ ਸਾਹਿਬ ਰਹਿਣਾ ਤਾਂ ਇਹੀ ਰੋਲ ਪਲੇ ਕਰੋ, ਤੇ ਇਹਨਾਂ ਨੇ ਕੀਤਾ। ਜੇ ਡਰਾਮੇ ਦੀ ਗੱਲ ਕਰੀਏ, ਜੋ ਦੋ December ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ, ਉਹਦੀ ਜਿਹੜੀ ਸ਼ੁਰੂਆਤ ਸੀ ਉਹ ਬੜੀ ਬਾਕਮਾਲ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਐਸਾ ਰੋਲ ਅਦਾ ਕੀਤਾ, ਐਸਾ ਰੋਲ ਅਦਾ ਕੀਤਾ ਕਿ ਬਸ ਅਸਸ ਕਰ ਉੱਠੀ ਸੰਗਤ, ਵਾਹ ਵਾਹ। ਫਿਰ ਗਿਆਨੀ ਰਘਵੀਰ ਸਿੰਘ ਜੀ, ਉਹ ਵੀ ਘੱਟ ਨੇ, ਉਹ ਉਦੋਂ ਵੀ ਜਦੋਂ ਉਹਨਾਂ ਨੇ ਦਬਕੇ ਮਾਰ ਮਾਰ ਕੇ ਸੁਖਬੀਰ ਬਾਦਲ ਨੂੰ ਪੁੱਛਿਆ ਕਿ ਹਾਂ ਜਾਂ ਨਾ ਵਿੱਚ ਗੱਲ ਕਰੋ, ਸੁਖਬੀਰ ਬਾਦਲ ਹਾਂ ਜਾਂ ਨਾ ਵਿੱਚ ਗੱਲ ਕਰਨ ਲੱਗਿਆ, ਉਦੋਂ ਸਮੁੱਚਾ ਸਿੱਖ ਸੰਸਾਰ ਆਸ-ਆਸ ਕਰ ਉੱਠਿਆ ਸੀ। ਪਰ ਜਦੋਂ ਸਿੰਘ ਸਾਹਿਬ ਫੈਸਲਾ ਸੁਣਾਉਣ ਲੱਗੇ, ਪਤਾ ਨਹੀਂ ਕਿਉਂ ਇਹ ਗੋਲ-ਮੋਲ ਜਿਹੀਆਂ ਗੱਲਾਂ ਕਰਦੇ ਕਰਦੇ ਇਹਨਾਂ ਦੀ ਰੂਹ ਵਿੱਚ, ਜਦੋਂ ਇਹਨਾਂ ਦੀ ਸ਼ੁਰੂਆਤ ਸੀ ਉਦੋਂ ਤਾਂ ਲੱਗਦਾ ਸੀ ਵੀ ਇਹ ਅਕਾਲੀ ਫੂਲਾ ਸਿੰਘ ਤੋਂ ਵੀ ਗਾਂਹ ਟੱਪ ਗਏ। ਜਦੋਂ ਫੈਸਲਾ ਸੁਣਾਉਣ ਲੱਗੇ ਉਦੋਂ ਇਹਨਾਂ ਵਿੱਚ ਅਕਾਲੀ ਫੂਲਾ ਸਿੰਘ ਦੀ ਥਾਂ ਤੇ ਗਿਆਨੀ ਗੁਰਬਚਨ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ ਤੇ ਇਹਨਾਂ ਨੇ ਜੋ ਕਰਨਾ ਸੀ, ਜੋ ਸਕ੍ਰਿਪਟ 'ਚ ਲਿਖਿਆ ਸੀ, ਉਹ ਕਰਕੇ ਦਿਖਾਤਾ। ਇਹਨਾਂ ਨੇ ਆਪਣੇ ਰੁਤਬਿਆਂ ਦਾ ਖਿਆਲ ਵੀ ਨਹੀਂ ਕੀਤਾ, ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਖਿਆਲ ਵੀ ਨਹੀਂ ਕੀਤਾ। ਇਹਨਾਂ ਨੂੰ ਪਤਾ ਹੈ ਕਿ ਸੰਗਤਾਂ ਨੇ ਇਹਨਾਂ ਦੇ ਫੈਸਲੇ ਨੂੰ ਪ੍ਰਵਾਨ ਨਹੀਂ ਕੀਤਾ। ਸੰਗਤਾਂ ਨੇ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੋਹਾਂ ਜਥੇਦਾਰਾਂ ਨੂੰ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਦੀ ਲਾਈਨ 'ਚ ਖੜਾ ਕਰ ਲਿਆ। ਹੁਣ ਪੰਥ ਕੀ ਸੋਚਦਾ ਹੈ, ਪੰਥ ਕੀ ਕਰੇਗਾ, ਇਹ ਅਗਲੀ ਕਿਸ਼ਤ ਵਿੱਚ ਦੇਖਾਂਗੇ ਕਿ ਪੰਥ ਕੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।